ਤੇ ਵਾਹਿਗੁਰੂ ਦੀ ਕਿਰਪਾ ਹੈ, ਚਲੋ ਕੋਈ ਘਾਟੇ ਵਾਧੇ ਤਾਂ ਚਲੋ ਹੁੰਦੇ ਹੀ ਹੈ, ਪਰ ਐ ਨਹੀਂਗਾ ਵੀ ਪਿੱਛੇ ਮੁੜ ਗਏ, ਚੰਗਾ ਹੀ ਆਇਆ ਅਗਲਾ ਦਿਨ।
ਹੂੰ ਠੀਕ ਹੈ।
ਨੁਕਸਾਨ ਵੀ ਹੋਏ ਹੈ ਪਰ ਫਿਰ ਵੀ ਨਹੀਂ, ਫਿਰ ਵੀ ਮੰਨ ਲਓ ਚੰਗਾ ਹੀ ਆਇਆ। ਦੇਖੋ ਆਏ ਤਾਂ ਹੁਣ 125 ਗਾਂ ਆਈ ਤੇ ਕੋਈ ਪੰਜ ਚਾਰ ਪਸ਼ੂ 19 21 ਜੇ ਕੋਈ ਹੋ ਵੀ ਗਏ ਤਾਂ ਕੋਈ ਵੱਡੀ ਗੱਲ ਨਹੀਂ ਹੁੰਦੀ ਗੀ।
ਹੂੰ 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 ਠੀਕ ਹੈ।
ਬਾਕੀ ਵਧੀਆ ਰਿਜ਼ਲਟ ਹੈ ਉਹ 'ਚ ਵੀ। ਚਲੋ ਜੇ ਕੋਈ ਹੋ ਗਈ ਤਾਂ, ਜੇ ਹੁਣ 2 ਮਹੀਨਿਆਂ ਬਾਅਦ ਹੋ ਗਈ ਤਾਂ ਫਿਰ ਅਗਲੇ ਦੀ ਗਾਰੰਟੀ ਨਹੀਂ ਹੁੰਦੀ ਗੀ, ਹਨਾ।
ਹੂੰ ਹੂੰ
ਵਿਕਰੀ ਹੋ ਜਾਂਦੀ ਹੈ, ਦਹੀਂ ਪਨੀਰ ਲੱਸੀ ਸਭ ਕੁਝ ਇੱਥੇ ਵਿਕਰੀ ਹੋ ਜਾਂਦੀ ਹੈ। ਦੂਜਾ ਆਰਮੀ ਕੈਂਟ ਹੈਗਾ ਹੀ ਹੈ ਸੂਰਤਗੜ੍ਹ, ਹਨਾ।
ਹੂੰ ਹੂੰ
ਤੇ ਤੀਜਾ ਆਪਾਂ 2 ਦਿਨ ਪਹਿਲਾਂ ਜਿਹੜਾ ਸੂਰਤਗੜ੍ਹ ਸ਼ੁਰੂ ਕਰਿਆ ਤੇ ਉੱਥੇ ਵੀ ਵਧੀਆ ਰਿਸਪੌਂਸ ਮਿਲੀ ਜਾਂਦਾ। ਮਾਸਟਰ ਜੀ ਨੇ ਗੱਲ ਕਰੀ ਤੇ ਕਰਦੇ ਕਰਦੇ ਫਿਰ ਸਾਨੂੰ ਐਂ ਲੱਗਿਆ ਵੀ ਯਾਰ ਕਿਤੇ ਰਿਸ਼ਤੇਦਾਰ ਬੰਦਾ ਹੈ, ਕਿਤੇ ਆਪਾਂ ਨੂੰ ਰਗੜ ਹੀ ਨਾ ਜਾਵੇ ਯਾਰ, ਕਿਤੇ ਧੋਖਾ ਹੀ ਨਾ ਕਰ ਜੇ।
ਹੂੰ।
ਚ ਵੀ ਓਪਨ ਰੱਖ ਲਿਆ ਤੇ ਗਰਮੀ 'ਚ ਵੀ ਚਲੋ ਹੁਣ ਖੁੱਲੀਆਂ ਫਿਰਦੀਆਂ ਤੇ ਆਪਦੀ ਮਰਜ਼ੀ ਨਾਲ ਪਾਣੀ ਪੀਂਦੀਆਂ, ਆਪਦੀ ਮਰਜ਼ੀ ਨਾਲ ਪੱਠੇ ਖਾਂਦੀਆਂ, ਆਪਦੀ ਮਰਜ਼ੀ ਧੁੱਪੇ ਵੀ ਬੈਠੀਆਂ, ਛਾਵੇਂ ਵੀ ਬੈਠੀਆਂ, ਕੋਈ ਦਿੱਕਤ ਨਹੀਂ।
ਕਹਿਣ ਦਾ ਮਤਲਬ ਕਿ ਜ਼ਿਆਦਾ ਦਿੱਕਤ ਪਰੇਸ਼ਾਨੀਆਂ ਨਹੀਂ ਆਈਆਂ।
ਠੰਡ ਗਰਮੀ ਦੇ ਕਾਰਨ ਕੋਈ ਦਿੱਕਤ ਨਹੀਂ ਆਉਂਦੀ ਗੀ। ਜੇ ਕੋਈ ਹਾਰੀ ਬਿਮਾਰੀ ਉਵੇਂ ਪਸ਼ੂ ਨੂੰ ਆ ਜੇ ਤਾਂ ਉਹਨੂੰ ਉਹ ਤਾਂ।
ਉਹ ਤਾਂ ਵੱਖਰੀ ਗੱਲ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਖੜੇ ਆਂ ਜੀ ਪਿੰਡ ਤਿੰਨ ਚੱਕ ਦੇ ਵਿੱਚ ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਸ ਪਿੰਡ ਦੇ ਡੇਅਰੀ ਫਾਰਮਰਾਂ ਦੇ ਨਾਲ ਮਿਲਾਵਾਂਗੇ ਤੇ ਗੱਲ ਕਰਾਂਗੇ ਵੀਡੀਓ ਦੇ ਵਿੱਚ ਇਹਨਾਂ ਦੀ ਸਕਸੈਸ ਦੀ ਕਹਾਣੀ ਦੀ, ਵੀ ਇਹਨਾਂ ਨੇ ਕਿੱਥੋਂ ਕੰਮ ਸ਼ੁਰੂ ਕੀਤਾ ਸੀ। ਮੇਨ ਗੱਲ ਆਪਣੀ ਇਹ ਰਹਿਣੀ ਹੈ, ਕਿਉਂਕਿ ਆਪਾਂ ਨੂੰ ਕਮੈਂਟਾਂ ਦੇ ਵਿੱਚ ਬਹੁਤ ਸਾਰੇ ਵੀਰ ਪੁੱਛਦੇ ਹੁੰਦੇ ਆ ਹਨਾ ਵੀ ਅਸੀਂ ਵੀ ਇਹ ਕੰਮ ਸ਼ੁਰੂ ਕਰਨਾ ਤੇ ਅਸੀਂ ਗਾਈਆਂ ਕਿੱਥੋਂ ਲੈ ਕੇ ਆਈਏ। ਆਪਾਂ ਇਸ ਗੱਲ ਦੇ ਉੱਤੇ ਵੀ ਚਰਚਾ ਕਰਾਂਗੇ ਵੀ ਗਾਈਆਂ ਕਿੱਥੋਂ ਲੈ ਕੇ ਆਉਣੀਆਂ, ਕਿਵੇਂ ਉਹਨਾਂ ਦੀ ਮੈਨੇਜਮੈਂਟ ਕਰਨੀ ਹੈ, ਕਿੰਨਾ ਕੁ ਉਹਨਾਂ ਦਾ ਮੁੱਲ ਹੁੰਦਾ ਹਨਾ, ਤੇ ਆਪਾਂ ਨੂੰ ਭਰੋਸਾ ਕਿਵੇਂ ਮਿਲ ਸਕਦਾ ਵੀ ਆਪਾਂ ਇੱਥੋਂ ਗਾਈਆਂ ਲੈ ਕੇ ਆਈਏ। ਇਹ ਸਾਰੀਆਂ ਗੱਲਾਂ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ। ਤੇ ਅੱਜ ਆਪਾਂ ਪਿੰਡ ਤਿੰਨ ਚੱਕ ਦੇ ਵਿੱਚ ਬਾਈ ਜਸਵੀਰ ਸਿੰਘ ਔਲਖ ਹੋਰਾਂ ਦੇ DAIRY FARM ਦੇ ਉੱਤੇ ਖੜੇ ਆਂ ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮਿਲਾਵਾਂਗੇ ਬਾਈ ਜਸਮੀਤ ਸਿੰਘ ਮਾਨ ਦੇ ਨਾਲ, ਬਾਈ ਸੁਖਚੈਨ ਸਿੰਘ ਮਾਨ ਨਾਲ ਤੇ ਬਾਈ ਕੁਲਦੀਪ ਸਿੰਘ ਬਰਾੜ ਪਿੰਡ ਥਾਂਦੇ ਵਾਲਾ ਪੰਜਾਬ ਤੋਂ, ਜਿਹੜੇ ਮੁਕਤਸਰ ਸਾਹਿਬ ਕੋਲੇ ਪਿੰਡ ਆ ਇਹਨਾਂ ਦਾ। ਇਹਨਾਂ ਤੋਂ ਆਪਾਂ ਗਾਈਆਂ ਲੈ ਕੇ ਆਉਣੇ ਹੁੰਨੇ ਆ। ਇਹਨਾਂ ਦੇ ਨਾਲ ਵੀ ਆਪਾਂ ਮਿਲਾਵਾਂਗੇ, ਆਪਣੇ ਪਿੰਡ ਪਹੁੰਚੇ ਹੋਏ ਅੱਜ। ਤੇ ਜਾਣਕਾਰੀ ਵਧੀਆ ਲੱਗੀ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਇਹੋ ਜਿਹੀਆਂ ਹੀ ਹੋਰ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ NavjotBrarx ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਹੁਣ ਆਪਾਂ ਕਰਦੇ ਹਾਂ ਬਾਈ ਜੀ ਹੋਰਾਂ ਦੇ ਨਾਲ ਗੱਲਬਾਤ ਤੇ ਮਿਲਾਉਣੇ ਆ ਤੁਹਾਨੂੰ ਬਾਈ ਜਸਮੀਤ ਸਿੰਘ ਮਾਨ ਤੇ ਬਾਈ ਕੁਲਦੀਪ ਸਿੰਘ ਬਰਾੜ ਜੀ ਦੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਜਿਵੇਂ ਆਪਾਂ ਪਹਿਲਾਂ ਗੱਲ ਕਰਕੇ ਹਟੇ ਹਨਾ ਵੀ ਜੇ ਬੰਦਾ ਕੰਮ ਕਰੇ ਤਾਂ ਉਹ ਕਿਤੇ ਵੀ ਸਕਸੈਸਫੁਲ ਹੋ ਸਕਦਾ। ਤੇ ਆਪਾਂ ਜਿਹੜਾ ਇਹ DAIRY FARM ਦਾ ਕੰਮ ਹੈ, ਇਹ ਆਪਾਂ ਪਹਿਲਾਂ ਦੱਸ ਚੁੱਕੇ ਹਾਂ ਹਨਾ ਵੀ ਕਿਵੇਂ ਸ਼ੁਰੂ ਕੀਤਾ ਸੀ ਤੇ ਆਪਣਾ ਹੁਣ ਕੰਮ ਕਿੱਥੋਂ ਤੱਕ ਪਹੁੰਚ ਗਿਆ।
ਅੱਜ ਦੇਖੋ ਬਾਈ ਹੋਰਾਂ ਦੇ ਮੰਨ ਲਓ ਪਿੰਡ ਆਪਾਂ ਗਏ ਸੀਗੇ ਸ਼ੁਰੂ ਚ PDFA ਗਏ ਸੀ, ਅਸੀਂ ਗਏ ਸੀ ਗਾਵਾਂ ਲੈਣ, ਹਨਾ।
ਹੂੰ ਹੂੰ
ਤੇ ਉੱਥੇ ਬਾਈ ਕੁਲਦੀਪ ਮਿਲਿਆ।
ਠੀਕ ਹੈ।
ਰਾਤ ਨੂੰ ਬਾਈ ਨਾਲ 12-1 ਵਜੇ ਗੱਲ ਹੋਈ, ਹਨਾ। 12 ਹੈ 4 ਵਜੇ, ਅਸੀਂ ਕੁਲਦੀਪ ਤੇ ਜਸਵੀਰ ਤੇ ਇੱਕ ਮੈਂ, ਤਿੰਨੇ ਮੰਨ ਲਓ ਸਾਨੂੰ ਨੀਂਦ ਕਿੱਥੇ ਆਉਂਦੀ ਸੀਗੀ ਤੇ ਹੋਰ ਸੀਗੇ ਬੈਠੇ ਪਏ ਘਰਾੜੇ ਮਾਰੀ ਜਾਂਦੇ ਸੀਗੇ ਤੇ ਬੈਠੇ ਬੈਠੇ ਬਾਈ ਨੂੰ ਮੈਸੇਜ ਮਾਰਤਾ।
ਸਵੇਰੇ 4 ਵਜੇ, ਸਵੇਰੇ 4 ਵਜੇ।
4 ਵਜੇ?
ਇਹ ਬਾਈ ਹਾਂ, 4 ਵਜੇ।
4 ਵਜੇ?
ਤੇ ਬਾਈ ਵੀ ਕਿਤੇ ਜਾਗਦੇ ਬੈਠੇ ਸੀਗੇ, ਇਹ ਵੀ ਮੇਲੇ ਤੇ ਆਏ ਹੋਏ ਸੀਗੇ ਹਨਾ।
ਮੈਂ ਉੱਥੇ ਨਾਲ ਆਪਣੀ ਰਿਸ਼ਤੇਦਾਰੀ ਉੱਥੇ ਮੋਗੇ ਦੇ ਨਾਲ ਹੀ, ਮੈਂ ਉੱਥੇ ਰਿਹਾ ਪਿਆ ਸੀਗਾ।
ਹਾਂ।
ਮੈਂ ਵੀ ਸਵੇਰੇ ਮੈਨੂੰ ਜਾਗ ਆਈ 4 ਕੁ ਵਜੇ ਤੇ ਉਦੋਂ
ਇਹਨਾਂ ਨੇ ਉਦੋਂ ਹੀ ਰਿਪਲਾਈ ਕਰਤਾ ਹਨਾ। ਤੇ ਮਾਸਟਰ ਜੀ ਨੇ ਗੱਲ ਕਰੀ ਤੇ ਕਰਦੇ ਕਰਦੇ ਫਿਰ ਸਾਨੂੰ ਐਂ ਲੱਗਿਆ ਵੀ ਯਾਰ ਕਿਤੇ ਰਿਸ਼ਤੇਦਾਰ ਬੰਦਾ ਹੈ, ਕਿਤੇ ਆਪਾਂ ਨੂੰ ਰਗੜ ਹੀ ਨਾ ਜਾਵੇ ਯਾਰ, ਕਿਤੇ ਧੋਖਾ ਹੀ ਨਾ ਕਰ ਜੇ। ਇਹ ਡਰ ਹੁੰਦਾ ਯਾਰ ਰਿਸ਼ਤੇਦਾਰ ਤੋਂ ਹਨਾ। ਫਿਰ ਅਸੀਂ ਇੱਥੋਂ ਜਾਣਕਾਰੀ ਲਈ।
ਠੀਕ ਹੈ।
ਪਤਾ ਕਰਕੇ ਵੀ ਕਿਵੇਂ, ਉਹਨਾਂ ਨੇ ਕੋਈ ਚੱਕਰ ਹੀ ਨਹੀਂ। ਫਿਰ ਬਾਈ ਨਾਲ ਗੱਲ ਕਰਕੇ ਤੇ ਜਿਹੜੇ ਸਾਨੂੰ ਮੰਨ ਲਓ ਉੱਥੋਂ ਜਾਨਵਰ ਲਿਆਂਦੇ ਸੀ, ਉਦੋਂ ਤੋਂ ਲੈ ਕੇ ਅੱਜ ਤੱਕ ਦਾ ਸਫ਼ਰ ਦੇਖ ਲਓ, 2022 ਤੋਂ ਦਸੰਬਰ ਦਾ ਟਾਈਮ ਸੀ, ਦਸੰਬਰ ਸੀ?
ਦਸੰਬਰ 2021।
21 ਹਨਾ, 21 ਸੀ ਤੇ ਅੱਜ 24 ਹੋ ਗਿਆ ਹਨਾ, 2.5-3 ਸਾਲ ਹੋ ਗਏ। ਤੇ ਵਾਹਿਗੁਰੂ ਦੀ ਕਿਰਪਾ ਹੈ, ਚਲੋ ਕੋਈ ਘਾਟੇ ਵਾਧੇ ਤਾਂ ਚਲੋ ਹੁੰਦੇ ਹੀ ਹੈ, ਪਰ ਐ ਨਹੀਂਗਾ ਵੀ ਪਿੱਛੇ ਮੁੜ ਗਏ। ਚੰਗਾ ਹੀ ਆਇਆ ਅਗਲਾ ਦਿਨ।
ਠੀਕ ਹੈ।
ਨੁਕਸਾਨ ਵੀ ਹੋਏ ਹੈ ਪਰ ਫਿਰ ਵੀ ਨਹੀਂ, ਫਿਰ ਵੀ ਮੰਨ ਲਓ ਚੰਗਾ ਹੀ ਆਇਆ। ਤੇ ਬਾਕੀ ਹੁਣ ਅੱਜ ਕੱਲ ਦਾ ਆਪਣੇ ਨਗਰ ਦੇ ਵਿੱਚ ਗੁਰੂ ਘਰ ਵਿੱਚ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਏ ਵੇ, ਐਸੇ ਮੰਨ ਲਓ ਆਪਣੇ ਧੰਦੇ ਨੂੰ ਲੈ ਕੇ ਸ਼ੁਕਰਾਨਾ ਕਰਨ ਵਾਸਤੇ ਵਾਹਿਗੁਰੂ ਦਾ ਵੀ ਵਾਹਿਗੁਰੂ ਵਧੀਆ ਰੋਟੀ ਪਾਤਾ। ਕੋਈ ਆਪਾਂ ਚਲੋ ਤਿੰਨ ਅਸੀਂ ਵੀ ਹੈ, ਚੈਣਾ ਵੀ ਹੈ, ਮੰਨ ਲਓ ਹੋਰ ਵੀ ਹੈ, ਚਲੋ ਆਪਣੇ ਸਹਾਰੇ ਨਾਲ ਦੁੱਧ ਲੈਨੇ ਵੀ ਜਿਨ੍ਹਾਂ ਤੋਂ ਜਾਂ ਜਿਨ੍ਹਾਂ ਨੂੰ ਦਿੰਨੇ, ਚਲੋ ਸਭ ਕੁਝ ਹੀ ਹੈ ਹਨਾ, ਕਈਆਂ ਨੂੰ ਕੰਮ ਦਿੰਨੇ ਵੀ ਆਪਾਂ। ਤੇ ਵਾਹਿਗੁਰੂ ਦਾ ਸ਼ੁਕਰਾਨਾ ਹੀ ਕਰਨ ਵਾਸਤੇ ਆਪਾਂ ਬਾਈ ਹੋਰੇ ਵੀ ਆਏ ਵੇ ਆ ਉੱਥੋਂ। ਇਹਨਾਂ ਨੇ ਕਿਤੇ ਮਨ ਚੋਂ ਕੱਢੀ ਸੀ ਵੀ ਯਾਰ ਜੇ ਤੁਹਾਡੇ ਪੈਰ ਲੱਗ ਜਾਣ ਤੇ ਆਪਾਂ ਗੁਰੂ ਘਰ ਇੱਥੇ ਹੀ ਤੁਹਾਡੇ ਪਿੰਡ ਹੀ ਆਪਾਂ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਵਾਂਗੇ।
ਠੀਕ ਹੈ।
ਇਹ ਸੋਚ ਸੀਗੀ ਤੇ ਅੱਜ ਵਾਹਿਗੁਰੂ ਨੇ ਉਹ ਦਿਨ ਵੀ ਲਿਆਂਦਾ। ਤੇ 2 ਦਿਨ ਪਹਿਲਾਂ ਹੀ ਆਪਣਾ ਸੂਰਤਗੜ੍ਹ ਦੇਖੋ ਡੇਅਰੀ ਦਾ ਮਹੂਰਤ ਹੋਇਆ ਹਨਾ, ਉਧਰ ਵੀ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਸੋਹਣਾ ਰਿਸਪੌਂਸ ਆਈ ਜਾਂਦਾ।
ਨਹੀਂ ਤੇ ਹੁਣ ਆਪਾਂ ਦੁੱਧ ਹੈ ਜਿਹੜਾ ਇਹ ਸਪਲਾਈ ਕਿੱਥੇ ਕਿੱਥੇ ਕਰਦੇ ਆ ਤੇ ਆਪਣਾ ਵੀ ਕਿੰਨੇ ਕੁ ਆਪਣੇ ਡੇਅਰੀ farmer ਹੈ ਜਿਹੜੇ ਸਹਿਯੋਗ ਦੇਈ ਜਾਂਦੇ ਆ ਇਹਦੇ ਵਿੱਚ?
ਵੀ ਆਪਣਾ ਜਿਵੇਂ ਇੱਕ ਤਾਂ ਤਿੰਨ ਚੱਕ ਪਿੰਡ ਦੇ ਵਿੱਚ ਕਲੈਕਸ਼ਨ ਸੈਂਟਰ ਬਣ ਗਿਆ, ਨਾਲੇ ਇੱਥੋਂ ਮੰਨ ਲਓ ਵੀ ਹੋ ਵੀ ਜਾਂਦੀ, ਇੱਥੇ ਵੀ ਵਿਕਰੀ ਹੋ ਜਾਂਦੀ ਹੈ, ਦਹੀਂ ਪਨੀਰ ਲੱਸੀ ਸਭ ਕੁਝ ਇੱਥੇ ਵਿਕਰੀ ਹੋ ਜਾਂਦੀ ਹੈ। ਦੂਜਾ ਆਰਮੀ ਕੈਂਟ ਹੈਗਾ ਹੀ ਹੈ ਸੂਰਤਗੜ੍ਹ ਹਨਾ। ਤੇ ਤੀਜਾ ਆਪਾਂ 2 ਦਿਨ ਪਹਿਲਾਂ ਜਿਹੜਾ ਸੂਰਤਗੜ੍ਹ ਸ਼ੁਰੂ ਕਰਿਆ ਤੇ ਉੱਥੇ ਵੀ ਵਧੀਆ ਰਿਸਪੌਂਸ ਮਿਲੀ ਜਾਂਦਾ।
ਠੀਕ ਆ। ਤੇ ਜਿਵੇਂ ਤੁਸੀਂ ਗਾਈਆਂ ਦਾ ਦੱਸਿਆ ਨਾ ਵੀ ਆਪਾਂ ਬਾਈ ਕੋਲੋਂ ਲੈ ਕੇ ਆਏ ਸੀਗੇ, ਇਹ ਤੋਂ ਪਹਿਲਾਂ ਆਪਾਂ ਕਿੱਥੇ ਟਰਾਈ ਕੀਤੀਆਂ ਸੀ ਵੀ ਆਪਣੇ ਕੋਲੇ ਪਹਿਲਾਂ ਮਾੜੀਆਂ ਗਾਈਆਂ
ਪਹਿਲਾਂ ਜਿਵੇਂ ਆਪਾਂ ਲੋਕਲ ਗਾਵਾਂ ਆਪਣੇ ਇੱਧਰ ਦੀਆਂ ਗੰਗਾਨਗਰ ਏਰੀਏ ਚੋਂ ਗਾਵਾਂ ਖਰੀਦੀਆਂ ਸੀਗੀਆਂ, ਜਿਵੇਂ 2 ਸਾਲ ਪਹਿਲਾਂ ਤੋਂ ਸ਼ੁਰੂ ਤਾਂ ਕਰ ਰੱਖਿਆ, ਪਰ ਸਹੀ ਤੌਰ ਤੇ ਤਾਂ 2021 ਤੋਂ ਹੀ ਆਪਾਂ ਜਿਹੜੀਆਂ ਪੰਜਾਬ ਚੋਂ ਗਾਵਾਂ ਲਿਆਂਦੀਆਂ ਬਾਈ ਤੋਂ ਹਨਾ, ਵਧੀਆ ਰਿਜ਼ਲਟ ਆਇਆ। ਜਸਵੀਰ ਦੇ ਵੀ ਗਾਵਾਂ ਆਈਆਂ, ਹੁਣ ਵੀ ਮੌਕੇ ਤੇ ਖੜੀਆਂ ਸਾਰੀਆਂ ਗਾਵਾਂ ਇਹਨਾਂ ਕੋਲੇ ਤਾਂ। ਤੇ ਸੁਖਚੈਨ ਕੋਲੇ ਆ ਗਈਆਂ ਚਾਰ ਪੰਜ ਗਾਵਾਂ, ਤੇ ਕੁਲਦੀਪ ਮਾਸਟਰ ਕੋਲੇ ਆ ਗਈਆਂ ਚਾਰ ਪੰਜ ਗਾਵਾਂ, ਗਗਨਦੀਪ ਸੰਧੂ ਕੋਲੇ ਆ ਗਈਆਂ। ਮੰਨ ਲਓ ਆਪਣੇ ਪਿੰਡ 'ਚ ਲਗਭਗ ਮੈਨੂੰ ਲੱਗਦਾ 70-80 ਗਾਵਾਂ ਆਪਣੇ ਪਿੰਡ ਪਿੰਡ 'ਚ ਆ ਗਈਆਂ ਹਨਾ। ਤੇ ਬਾਕੀ ਜੇ ਗੰਗਾ ਨਗਰ ਏਰੀਏ 'ਚ ਗੱਲ ਕਰੀਏ ਤਾਂ ਮੈਨੂੰ ਲੱਗਦਾ ਵੀ ਲਗਭਗ 125 ਦੇ ਲਗਭਗ ਹੈ, ਹਾਂ, 125 ਪਲੱਸ ਗਾਂ ਹੋ ਗਈ ਹੈ ਹਨਾ।
ਤੇ ਮੰਨ ਲਓ ਵੀ ਹਰੇਕ ਦੇ ਵਧੀਆ ਹੀ ਰਿਜ਼ਲਟ ਆਇਆ ਯਾਰ। ਵੀ ਦੇਖੋ ਆਏ ਤਾਂ ਹੁਣ 125 ਗਾਂ ਆਈ ਤੇ ਕੋਈ 5-4 ਪਸ਼ੂ 19 21 ਜੇ ਕੋਈ ਹੋ ਵੀ ਗਏ ਤਾਂ ਕੋਈ ਵੱਡੀ ਗੱਲ ਨਹੀਂ ਹੁੰਦੀ ਗੀ।
ਹੂੰ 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 ਠੀਕ ਹੈ।
ਬਾਕੀ ਵਧੀਆ ਰਿਜ਼ਲਟ ਹੈ ਉਹ 'ਚ ਵੀ। ਚਲੋ ਜੇ ਕੋਈ ਹੋ ਗਈ ਤਾਂ, ਜੇ ਹੁਣ 2 ਮਹੀਨਿਆਂ ਬਾਅਦ ਹੋ ਗਈ ਤਾਂ ਫਿਰ ਅਗਲੇ ਦੀ ਗਾਰੰਟੀ ਨਹੀਂ ਹੁੰਦੀ ਗੀ, ਹਨਾ।
ਹੂੰ
ਤੇ ਬਾਕੀ ਬਹੁਤ ਵਧੀਆ ਰਿਜ਼ਲਟ ਆਇਆ, ਬਹੁਤ ਹੀ ਵਧੀਆ।
ਠੀਕ ਹੈ।
ਇੱਕ ਚੀਜ਼ ਹੋਰ ਮੈਨੂੰ ਤੁਹਾਡੇ ਇੱਧਰ ਦੇ ਸਵਾਲ ਕਰਦੇ ਹੁੰਦੇ ਆ
ਮੈਕ ਲੈ ਲਓ।
ਹੂੰ ਹੂੰ
farmer, ਉਹ ਪੁੱਛਦੇ ਹੁੰਦੇ ਵੀ ਕਹਿੰਦੇ ਪੰਜਾਬ ਦੀਆਂ ਗਾਵਾਂ ਦਾ ਵੀ ਇੱਥੇ ਵਾਤਾਵਰਨ ਸੂਟ ਕਰਦਾ ਕਿ ਨਹੀਂ ਕਰਦਾ। ਉਹ ਤੁਹਾਨੂੰ ਮਾੜਾ ਜਿਹਾ ਦੱਸੋ ਵੀ ਕਿਵੇਂ ਸੈੱਟ ਰਹੀਆਂ ਤੁਹਾਡੀਆਂ?
ਦੇਖੋ ਜਿਵੇਂ ਹੁਣ ਜੇ ਆਪਾਂ ਜਿਵੇਂ ਆ ਖੁੱਲੇ 'ਚ ਕਰੀ ਬੈਠੇ ਆ, ਹਨਾ, ਉੱਤੇ ਕਾਨਿਆਂ ਦਾ ਸ਼ੈੱਡ ਬਣਾਇਆ ਹੋਇਆ ਤੇ ਖੁੱਲੀਆਂ ਗਾਵਾਂ ਛੱਡ ਦਈਏ ਆਪਦੇ ਹਿਸਾਬ ਨਾਲ ਪਾਣੀ ਪੀਣ। ਇੱਕ ਤਾਂ ਆਪਾਂ ਬੰਨ ਲਈ ਯਾਰ, ਬੰਨ ਲਈ ਉਹਨੂੰ 2 ਟਾਈਮ ਪਾਣੀ ਪਿਆਤਾ।
ਬਿਲਕੁਲ,
ਇਹ ਗਾਂ 2 ਟਾਈਮ ਨਹੀਂ, 100 ਵਾਰੀ ਪਾਣੀ ਪੀਂਦੀ ਹੈ 24 ਘੰਟਿਆਂ ਦੇ ਵਿੱਚ, ਹਨਾ।
ਇਨਵਾਇਰਮੈਂਟ ਤਾਂ ਪੂਰਾ ਵਧੀਆ ਚਾਹੀਦਾ ਹੀ ਆ।
ਹਾਂ, ਜੇ ਖੁੱਲੀਆਂ ਫਿਰਦੀਆਂ, ਆਪਾਂ ਤਾਂ ਐਤਕੀ ਮੰਨ ਲਓ ਚਲੋ ਗਰਮੀ ਤੇ ਖੁੱਲੀਆਂ, ਆਪਾਂ ਸਿਆਲ 'ਚ ਵੀ ਐ ਓਪਨ ਹੀ ਰੱਖਿਆ।
ਬਿਲਕੁਲ,
ਸਿਆਲ 'ਚ ਵੀ ਓਪਨ ਰੱਖ ਲਿਆ ਤੇ ਗਰਮੀ 'ਚ ਵੀ ਚਲੋ ਹੁਣ ਖੁੱਲੀਆਂ ਫਿਰਦੀਆਂ ਤੇ ਆਪਦੀ ਮਰਜ਼ੀ ਨਾਲ ਪਾਣੀ ਪੀਂਦੀਆਂ, ਆਪਦੀ ਮਰਜ਼ੀ ਨਾਲ ਪੱਠੇ ਖਾਂਦੀਆਂ, ਆਪਦੀ ਮਰਜ਼ੀ ਧੁੱਪੇ ਵੀ ਬੈਠੀਆਂ, ਛਾਵੇਂ ਵੀ ਬੈਠੀਆਂ।
ਕਹਿਣ ਦਾ ਮਤਲਬ ਕਿ ਜ਼ਿਆਦਾ ਦਿੱਕਤ ਪਰੇਸ਼ਾਨੀਆਂ ਨਹੀਂ ਆਈਆਂ।
ਕੋਈ ਦਿੱਕਤ ਨਹੀਂ, ਠੰਡ ਗਰਮੀ ਦੇ ਕਾਰਨ ਕੋਈ ਦਿੱਕਤ ਨਹੀਂ ਆਉਂਦੀ ਗੀ। ਜੇ ਕੋਈ ਹਾਰੀ ਬਿਮਾਰੀ ਉਵੇਂ ਪਸ਼ੂ ਨੂੰ ਆ ਜੇ ਤਾਂ ਉਹਨੂੰ ਉਹ ਤਾਂ ਉਹ ਨਹੀਂ ਕੁਛ ਕਹਿ ਸਕਦੇ।
ਉਹ ਤਾਂ ਵੱਖਰੀ ਗੱਲ ਆ। ਉਹ ਕਹਿਣ ਦਾ ਮਤਲਬ ਕਈ ਲੋਕਾਂ ਦੇ ਵਿੱਚ ਮਨ ਦੇ ਵਿੱਚ ਇਹ ਡਰ ਆ ਵੀ ਪੰਜਾਬ ਤੋਂ ਜਿਹੜੀਆਂ ਗਾਵਾਂ ਆਉਂਦੀਆਂ, ਪਤਾ ਨਹੀਂ ਇੱਧਰ ਦਾ ਵਾਤਾਵਰਨ 'ਚ ਸੂਟ ਕਰਦੀਆਂ ਕਿ ਨਹੀਂ ਕਰਦੀਆਂ, ਕਿਉਂਕਿ ਥੋੜਾ ਸਾਡੇ ਤੇ ਥੋੜੇ ਟੈਂਪਰੇਚਰ ਦਾ ਫਰਕ ਰਹਿੰਦਾ।
ਬਾਕੀ ਜੋ ਨਹੀਂ, ਆਪਣੇ ਮੁਕਤਸਰ ਸਾਹਿਬ ਦੇ ਤੇ ਇੱਥੋਂ ਦਾ ਕੋਈ ਖਾਸ ਫਰਕ ਨਹੀਂ ਮੰਨਿਆ ਜਾ ਸਕਦਾ।
ਫਰਕ ਜੇ ਹੈਗਾ ਵੀ ਤਾਂ ਸਾਡੇ ਪਤਾ ਕੀ ਉਹ ਉਹਨਾਂ ਦਿਨਾਂ 'ਚ ਸਾਡੇ ਹੁਮਸ ਜ਼ਿਆਦਾ ਹੋ ਜਾਂਦੀ ਆ, ਤੁਹਾਡੇ ਨਹੀਂ ਹੁੰਦੀ ਗੀ।
ਹੁਮਸ ਜ਼ਿਆਦਾ ਇੱਥੇ, ਹਵਾ, ਹਾਂ ਇੱਥੇ ਉਹ ਚੀਜ਼
ਸਾਡੇ ਹੁਣ ਜਿਵੇਂ ਇਹਨਾਂ ਦਿਨਾਂ ਵਿੱਚ ਦੇਖਦੇ ਸਾਡੇ ਮੱਛਰ ਹੁਣੇ ਬਹੁਤ ਜ਼ਿਆਦਾ ਹੋ ਗਿਆ। ਹੁਣ ਇੱਥੇ ਦੇਖਦੇ ਆ ਰਾਤ ਨੂੰ ਕਿੰਨੇ ਮੱਛਰ ਬਿਲਕੁਲ ਵੀ ਹੈ ਨਹੀਂ ਗਾ।
ਹੂੰ
ਇੱਥੇ ਹੈ ਨਹੀਂ ਗੀ, ਉਹ ਚੀਜ਼ ਹੈ ਨਹੀਂ ਗੀ। ਬਾਕੀ ਨਹੀਂ ਵਧੀਆ, ਕੋਈ ਮਾੜਾ ਰਿਜ਼ਲਟ ਨਹੀਂ ਆਇਆ।
ਸਾਨੂੰ ਮੈਨੂੰ ਪਲੱਸ ਪੁਆਇੰਟ ਲੱਗਿਆ।
ਪੰਜਾਬ ਦੀ ਗਾਵਾਂ ਦਾ ਵਧੀਆ ਰਿਜ਼ਲਟ ਆਇਆ ਤੇ ਬਹੁਤ ਵਧੀਆ ਚੱਲੀ ਜਾਂਦਾ, ਹਨਾ।
ਬਾਕੀ ਇੱਕ ਗੱਲ ਹੋਰ ਵੀ ਹੈ ਨਾ, ਜਿਹੜਾ ਸਾਡਾ ਏਰੀਆ, ਸਾਡੇ ਮੇਲੇ ਸ਼ੁਰੂ ਤੋਂ ਮਤਲਬ ਕੰਪੀਟੀਸ਼ਨ ਹੁੰਦੇ ਸੀਗੇ, ਸਾਡੇ ਲੋਕ ਜਾਗਰੂਕ ਆ ਪਹਿਲਾਂ ਤੋਂ ਇਹ ਮੰਨ ਲਓ ਬਰੀਡ ਬਰੂਡ ਵਾਲੇ ਸਾਰਾ ਵਧੀਆ ਜਾਨਵਰ ਰੱਖੇ ਹੋਏ ਆ।
ਹੂੰ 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 ਹਾਂ, ਇਸ ਚੀਜ਼ ਦਾ ਸਾਡਾ ਏਰੀਆ ਇਸ ਚੀਜ਼ 'ਚ ਪਿਛੜਾ ਹੈ।
ਸਾਡਾ ਜਿਹੜਾ ਏਰੀਆ ਨਾ, ਉੱਥੋਂ ਦੇ ਜਿਹੜੇ ਬਾਹਰ ਦੇ ਕਸਟਮਰ ਵੀ ਆਉਂਦੇ ਆ ਗਾਵਾਂ ਲੈਣ, farmer ਆਉਂਦੇ ਆ ਗੁਜਰਾਤ, ਮਹਾਰਾਸ਼ਟਰ ਦੇ, ਉਹ ਇਹ ਏਰੀਆ ਦੀ ਪੱਕਾ ਮੰਨ ਕੇ ਚੱਲੋ ਵੀ ਪੱਕਾ ਏਰੀਆ ਇਹਨੂੰ ਕਹਿ ਸਕਦੇ ਹਾਂ ਆਪਾਂ ਵੀ ਗਾਵਾਂ ਵਾਸਤੇ ਬੜਾ ਵਧੀਆ।
ਹੂੰ ਹੂੰ ਆਮ ਘਰ ਚੋਂ ਵੀ ਚੰਗੀ ਬਰੀਡ ਮਿਲ ਜਾਂਦੀ ਹੈ
ਸਹੀ ਏਰੀਆ ਹੈ, ਸਹੀ ਏਰੀਆ ਹੈ।
ਜਿੱਥੋਂ ਮਤਲਬ ਸਾਡੇ ਏਰੀਏ 'ਚ ਮਤਲਬ 60-70 ਸਾਲ ਕਿਲੋਮੀਟਰ ਆ, ਉੱਥੋਂ ਵਧੀਆ ਜਾਨਵਰ ਮਿਲ ਜਾਂਦੇ, ਆਮ ਘਰ 'ਚੋਂ ਵਧੀਆ ਗਾਵਾਂ ਮਿਲ ਜਾਂਦੀਆਂ।
ਵੀ ਆਮ ਘਰ ਚੋਂ ਮਿਲ ਜਾਂਦੀ ਹੈ, ਆਮ ਘਰ ਚੋਂ ਮਿਲ ਜਾਂਦੀ ਹੈ, ਹਨਾ।
ਕਹਿਣ ਦਾ ਮਤਲਬ ਇਹ ਆ ਵੀ ਫਾਰਮਾਂ 'ਚੋਂ ਤਾਂ ਮਿਲ ਹੀ ਜਾਂਦੀਆਂ, ਆਮ ਘਰਾਂ 'ਚੋਂ ਵੀ ਚੰਗੀਆਂ ਗਾਵਾਂ ਮਿਲ ਜਾਂਦੀਆਂ।
ਹਾਂ, ਤਾਂ ਇੱਥੇ ਸਾਡੇ ਆਪਣੇ ਰਾਜਸਥਾਨ ਦੇ ਏਰੀਏ ਚੋਂ ਜੇ ਵੇਖਿਆ ਜਾਵੇ, ਜੇ ਆਪਾਂ ਵੇਖੀਏ ਨਾ, ਜੇ 100 ਘਰਾਂ 'ਚ ਜਾਵਾਂਗੇ ਤਾਂ 10 ਘਰਾਂ ਦੇ ਕੋਈ ਚੰਗਾ ਜਾਨਵਰ ਮਸਾਂ ਮਿਲਦਾ, ਜ਼ਿਆਦਾ ਕ੍ਰਾਸ ਬਰੀਡ ਹੈ, ਹਨਾ।
ਤੁਹਾਡੇ ਕ੍ਰਾਸ ਬਰੀਡ ਜ਼ਿਆਦਾ ਆ ਨਾ ਤੁਹਾਡੇ। ਹੌਲੀ ਹੌਲੀ ਹੁਣ ਜਿਵੇਂ ਤੁਹਾਡੇ ਡਾਕਟਰ ਜਾਗਰੂਕ ਹੋ ਗਏ, ਵਧੀਆ ਸੀਮਨ ਪਾਉਣ ਲੱਗ ਪਏ, ਤੁਹਾਡੇ ਵੀ 2-4 ਸਾਲਾਂ ਦੇ ਵਿੱਚ ਵਧੀਆ।
ਹੂੰ
ਜਿਵੇਂ ਤੁਹਾਡੇ ਕੋਲ ਹੁਣ ਸੁਧਰੀ, ਜਿਵੇਂ ਤੁਹਾਡੇ ਮਾਸਟਰ ਦੇ ਦੇਖੋ ਜਿਹੜੀਆਂ ਵੱਛੀਆਂ, ਉਹਦੇ ਬਾਰੇ ਮਾੜਾ ਜਿਹਾ।
ਹੂੰ ਉਹਨਾਂ ਦੇ ਹਾਂ, ਤੁਹਾਡੇ ਕੋਲੋਂ ਗਾਂ ਜਿਹੜੀ ਆਈ ਸੀ ਉੱਥੋਂ ਪੰਜਾਬ ਚੋਂ ਪਹਿਲੇ ਕਿਹੜੇ ਲੈਂਦੀ, ਉਹਨੇ ਆ ਕੇ ਇੱਥੇ 40 ਪਲੱਸ ਦੇ ਲਗਭਗ ਜਾਂ 40 ਤਾਂ ਚੱਲੀ ਚੱਲੀ ਹੈ, ਹਨਾ। ਉਹਦੀ ਬੱਚੀ ਨੇ ਪਹਿਲੇ ਸੂਏ 30 ਲੀਟਰ 31 ਲੀਟਰ ਦੁੱਧ ਦਿੱਤਾ ਹੈ।
ਆਪ ਖੁਦ ਗਾਂ, ਹਾਂ, ਜਿਹੜੀਆਂ ਦੋਵੇਂ ਵੱਛੀਆਂ, ਦੋ ਗਾਵਾਂ ਦੀਆਂ ਵੱਛੀਆਂ ਸੀਗੀਆਂ।
ਪਹਿਲੇ ਸੂਏ, ਹਾਂ। ਉਸੇ ਦੀ ਬੱਚੀ ਨੇ ਇੱਕ ਨੇ 30 ਲੀਟਰ, ਇੱਕ 24-25 ਤੇ ਚੱਲੀ ਹੈ।
ਠੀਕ ਆ।
ਉਹਦੀ ਮਾਂ ਵੀ 24-25 ਸੀ, ਉਹਦੀ ਧੀ ਨੇ ਵੀ ਪਹਿਲੇ ਸੂਏ 24-25 ਦਿੱਤਾ ਹੈ।
ਆ ਵੀ ਉਹ ਫਿਰ ਅਗਲੇ ਮਤਲਬ ਜਿਹੜਾ ਦੂਸਰਾ ਵਿਆਹ ਆਊਗਾ ਉਹਦਾ ਮਤਲਬ ਲੈਕਟੇਸ਼ਨ ਉਹਦੇ ਵਿੱਚ ਤਾਂ ਉਹਨੇ 4-5 ਲੀਟਰ ਵਧਣਾ ਹੀ ਆ।
ਹਾਂ, ਤੇ ਜਿਹੜੀ ਪਹਿਲਾਂ ਜਿਹੜੀ 40 ਹਾਂ, ਜਿਹੜੀ 40 ਲੀਟਰ ਵਾਲੀ ਗਾਂ ਸੀ, ਉਹਦੀ ਵੱਛੀ ਨੇ 30 30 31 ਲੀਟਰ ਪਹਿਲੇ ਸੂਏ, ਹਾਂ, ਬਹੁਤ ਬਹੁਤ ਦੁੱਧ ਦਿੱਤਾ।
30 ਲੀਟਰ ਤੋਂ ਸਟਾਰਟ ਹੋਈ ਆ ਪਹਿਲੇ ਸੂਏ। ਹਾਂ, ਹਜੇ ਉਮਰ ਵੀ ਥੋੜੀ ਉਹਨਾਂ ਦੀ, ਦਸੰਬਰ 2021 ਦੀ ਗੱਲ ਹੀ ਆ, ਮੰਨ ਲਓ ਸੂਈਆਂ 22 ਦੇ ਵਿੱਚ ਹੀ ਹੋਣਗੀਆਂ, 10 15 ਦੇ ਬਾਅਦ ਸੂਈਆਂ ਸੀ ਆ ਕੇ, ਵੀ 2-2.5 ਸਾਲ ਦੀ ਹਜੇ ਉਮਰ ਹੋ ਗਈ ਸਾਰੀ ਉਹਨਾਂ ਦੀ।
ਉਮਰ ਹਾਏ ਤਾਂ ਹਾਂ ਹਾਂ, ਇੱਕ 13 13 ਮਹੀਨਿਆਂ ਚ ਗੱਭਣ ਹੋ ਗਈ ਸੀ, ਲਾ ਲਓ ਹਿਸਾਬ ਤੁਸੀਂ, 2 ਸਾਲਾਂ ਦੇ ਅੰਡਰ ਅੰਡਰ ਹੀ ਸੂ ਪਈ ਉਹ।
ਹਜੇ ਮੰਨ ਕੇ ਚਲੋ 23 24 ਮਹੀਨੇ, 2 ਸਾਲਾਂ ਦੇ, ਮੰਨ ਲਓ ਹੋਰ 27 28 ਮਹੀਨੇ ਦੇ ਹੋ ਗਈਆਂ ਉਹ ਹਿਸਾਬ ਨਾਲ ਨਾ, 2-2 ਮਹੀਨੇ ਉਹਨਾਂ ਸੂਈਆਂ ਨੂੰ ਵੀ ਹੋ ਗਏ ਹੋਣੇ ਆ।
ਹੂੰ, ਬਿਲਕੁਲ ਬਿਲਕੁਲ ਬਿਲਕੁਲ। ਹੂੰ
ਨਹੀਂ, ਇੱਕ ਸਵਾਲ ਛੋਟਾ ਜਿਹਾ ਆਮ ਸਵਾਲ ਹੁੰਦਾ ਵੀ ਜੇ ਅਸੀਂ ਗਾਈਆਂ ਲੈ ਕੇ ਆਈਏ, ਕਿੰਨੇ ਲੀਟਰ ਦੁੱਧ ਵਾਲੀਆਂ ਗਾਈਆਂ ਲੈ ਕੇ ਆਈਏ, ਵੀ ਆਪਣੇ ਕੋਲੇ ਕਿੰਨੇ ਲੀਟਰ ਤੋਂ ਲੈ ਕੇ ਕਿੰਨੇ ਲੀਟਰ ਵਾਲੀਆਂ ਗਾਈਆਂ ਮਿਲ ਜਾਂਦੀਆਂ?
ਆਪਣੇ ਕੋਲੋਂ ਤਾਂ 15 ਲੀਟਰ ਤੋਂ ਲੈ ਕੇ 50-55 ਲੀਟਰ ਤੱਕ ਗਾਵਾਂ ਮਿਲ ਜਾਂਦੀਆਂ, ਪਰ ਉਹਦਾ ਦੇਖਣਾ ਵੀ ਢਾਰਾ ਕਿਵੇਂ ਦਾ ਬੰਦੇ ਦਾ,
ਹੂੰ ਹੂੰ
ਹੂੰ
ਉਹਦੀ ਮੈਨੇਜਮੈਂਟ ਕੀ ਆ, ਉਹਦਾ ਫੀਡਿੰਗ ਕੀ ਆ ਉਹ ਬੰਦੇ ਦੀ, ਉਹਦੇ ਹਿਸਾਬ ਨਾਲ ਜਿਹੜੀਆਂ ਗਾਵਾਂ ਦੀ ਡਿਮਾਂਡ ਕਰੂਗਾ।
ਹੂੰ ਤੇ
ਆਪਣੇ ਕੋਲ ਹਰ ਇੱਕ ਤਰ੍ਹਾਂ ਦੀਆਂ, ਆਪਣੇ ਕੋਲ ਕ੍ਰਾਸ ਬਰੀਡ, ਜਰਸੀ, ਸਾਹੀਵਾਲ ਸਾਰੀਆਂ ਮਿਲ ਜਾਂਦੀਆਂ ਗਾਵਾਂ।
ਹੂੰ ਨਹੀਂ ਤੇ ਇਹਨਾਂ ਦਾ ਫਿਰ ਪ੍ਰਾਈਜ਼ ਕਿਸ ਹਿਸਾਬ ਨਾਲ ਸਟਾਰਟ ਹੁੰਦਾ ਜੇ ਆਪਾਂ ਅੰਦਾਜ਼ਾ ਲਾਈਏ ਤਾਂ?
ਪ੍ਰਾਈਜ਼ ਆਪਣੇ ਕੋਲ ਮੰਨ ਕੇ ਚਲੋ 40,000 ਤੋਂ ਸਟਾਰਟ ਹੋ ਜਾਂਦਾ, 2 ਲੱਖ 2.5 ਲੱਖ ਰੁਪਏ ਤੱਕ ਵੀ ਆਪਣੇ ਕੋਲ ਗਾਵਾਂ ਮਿਲ ਜਾਂਦੀਆਂ।
40,000 ਤੋਂ ਪ੍ਰਾਈਜ਼। ਤੇ ਆਪਣੀ ਉਵੇਂ ਸਪਲਾਈ ਕਿੱਥੋਂ ਕਿੱਥੋਂ ਤੱਕ ਹੋ ਜਾਂਦੀ ਹੈ ਵੀ ਗਾਈਆਂ ਦੇ?
ਆਪਣੇ ਸਾਰੇ ਹੀ ਜਾਂਦੀਆਂ ਗਾਵਾਂ ਗੁਜਰਾਤ, ਮਹਾਰਾਸ਼ਟਰ, ਪੰਜਾਬ 'ਚ ਤਾਂ ਲਗਭਗ ਹੈਗੀ, ਰਾਜਸਥਾਨ ਤੁਹਾਡੇ ਤਾਂ ਕਾਫੀ ਆਈਆਂ ਹੀ ਆ, ਤੁਹਾਨੂੰ ਪਤਾ ਹੀ ਆ, ਉਹ ਤੁਹਾਡੇ ਤਾਂ ਲਗਭਗ ਔਨਲਾਈਨ ਹੀ ਆਈਆਂ ਗਾਵਾਂ, ਕੋਈ ਵਿੱਚੋਂ ਪਹਿਲਾਂ ਸ਼ੁਰੂ 'ਚ ਹੀ ਉਦੋਂ ਜਦੋਂ ਗਏ ਉਦੋਂ ਲੈ ਕੇ ਆਈ ਕੋਲੋਂ ਜਾ ਕੇ, ਬਾਕੀ
ਵੀ ਪੰਜਾਬ 'ਚ ਤਾਂ ਲਗਭਗ ਸਾਰੇ ਏਰੀਏ 'ਚ ਜਾਂਦੀਆਂ ਹੀ ਹੋਣੀਆਂ। ਹੂੰ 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 ਆਨਲਾਈਨ ਹੀ ਆਈਆਂ।
ਹੂੰ
ਸਾਰੀਆਂ ਗਾਵਾਂ ਤਾਂ ਇਹਨਾਂ ਨੇ ਵੀਡੀਓ 'ਤੇ ਹੀ ਮੰਗਾਈਆਂ।
ਹੂੰ
ਆਪਣੇ ਗੁਜਰਾਤ ਵੀ ਜਾਂਦੀਆਂ, ਮਹਾਰਾਸ਼ਟਰ ਵੀ ਜਾਂਦੀਆਂ, ਇੱਧਰ ਮੰਨ ਲਓ ਦੂਜਾ ਜੰਮੂ ਤੋਂ ਵੀ ਕਈ ਫੋਨ ਆਏ ਆ, ਉੱਥੇ ਤਾਂ ਇਹ ਨਹੀਂ ਅਜੇ ਆਪਾਂ ਉਹਨਾਂ ਨਾਲ ਪੂਰਾ ਨਹੀਂ ਟੈਚਿੰਗ ਹੋਈ ਉਹਨਾਂ ਨਾਲ ਵੀ ਊਂ
ਠੀਕ ਹੈ ਜੀ। ਹੂੰ
ਹੂੰ।
ਆਉਂਦੇ ਆ ਫੋਨ ਉੱਥੋਂ। ਉੱਧਰ ਤਾਂ ਨਹੀਂ ਆਪਾਂ ਇਹ ਐਵੇਂ ਕਹਿ ਦਈਏ ਵੀ ਐਵੇਂ ਆਪਾਂ ਉੱਥੇ ਹੀ ਭੇਜੀਆਂ, ਉੱਧਰ ਨਹੀਂ ਹਜੇ ਕੋਈ ਗਾਵਾਂ, ਬਾਕੀ ਸਾਰੇ ਭੇਜੀਆਂ ਗਾਵਾਂ।
ਵੀ ਇੱਧਰ ਤੇ ਪੰਜਾਬ 'ਚ ਤਾਂ ਆਈਆਂ ਹੀ ਆ।
ਆਈਆਂ ਆਈਆਂ ਬਿਲਕੁਲ।
ਤੇ ਇਹਨਾਂ ਦੇ ਨਾਲ ਨਾਲ ਆਪਣੇ ਕੋਲੇ ਵੱਛੀਆਂ ਵੀ ਉਵੇਂ ਮਿਲ ਜਾਂਦੀਆਂ, ਵੀ ਕਈਆਂ ਦਾ ਇੰਟਰਸਟ ਹੁੰਦਾ ਵੀ ਅਸੀਂ ਵੱਛੀਆਂ ਤੋਂ ਕੰਮ ਸ਼ੁਰੂ ਕਰੀਏ।
ਵੱਛੀਆਂ ਵੱਛੀਆਂ ਮਿਲ ਜਾਂਦੀਆਂ ਵੱਛੀਆਂ, ਪਰ ਐ ਨਹੀਂ ਵੀ ਹਰ ਟਾਈਮ ਆਪਣੇ ਕੋਲ ਅਵੇਲੇਬਲ ਨਹੀਂ ਹੁੰਦੀਆਂ ਵੀ ਐਂ ਕਹਿ ਦਈਏ ਵੀ ਆਪਣੇ ਕੋਲ ਅਵੇਲੇਬਲ ਹੁੰਦੀਆਂ।
ਹੂੰ ਹੂੰ
ਉਹ ਤਾਂ ਮੰਨ ਲਓ ਆਰਡਰ 'ਤੇ ਹੀ ਆ, ਜੇ ਕਿਸੇ ਨੂੰ ਕਿੱਦਾਂ ਦੀਆਂ ਵੱਛੀਆਂ ਚਾਹੀਦੀਆਂ ਉਹ ਲੈ ਦਾਂਗੇ ਵੱਛੀਆਂ।
ਵੀ ਕੰਟੈਕਟ ਕਰ ਸਕਦਾ ਆਪਾਂ ਨੂੰ।
ਹਾਂ, ਵੱਛੀਆਂ ਲੈਣ ਵਾਸਤੇ ਕੰਟੈਕਟ ਕਰ ਲਿਓ, ਉਹਦਾ ਪਹਿਲਾਂ ਦੱਸਣਾ ਪਊਗਾ ਵੀ ਕਿਹੋ ਜਿਹੀਆਂ ਵੱਛੀਆਂ ਚਾਹੀਦੀਆਂ। ਵੱਛੀਆਂ ਐ ਨਾ ਵੀ ਮਹੀਨੇ ਇੱਕ ਦਿਨ ਤੋਂ ਵੀ ਸਟਾਰਟ ਹੋ ਜਾਂਦੀ ਵੱਛੀ, ਕਈ ਮੰਨ ਲਓ ਪ੍ਰੈਗਨੈਂਟ ਹੁੰਦੀਆਂ, ਦੋ ਦੋ ਚਾਰ ਅਫਸਰ ਗੱਭਣ ਬੋਲਦੇ ਨੇ ਜਿਹਨਾਂ ਨੂੰ, ਵੀ ਉਹ ਕਿੱਦਾਂ ਦੀ ਵੱਛੀ ਚਾਹੀਦੀ, ਉਹ ਹਿਸਾਬ ਨਾਲ ਮਿਲ ਜਾਣਗੀਆਂ ਵੱਛੀਆਂ ਵੀ।
ਹੂੰ ਹੂੰ ਹੂੰ।